ਜਦੋਂ ਕੌਮ ਜੰਗ ਦੇ ਮੈਦਾਨ 'ਚ ਨਹੀਂ ਹਾਰਦੀ, ਤਾਂ ਉਹਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਨਾਲ ਮਾਰਿਆ ਜਾਂਦਾ ਆ। ਦਿਨੀਂ ਪੰਜਾਬ ਦੀ ਐਸਟੀਐਫ ਨੇ ਹਿਮਾਚਲ ਦੇ ਬੱਦੀ ਦੇ ਵਿੱਚ ਇੱਕ ਫੈਕਟਰੀ 'ਚ ਛਾਪਾ ਮਾਰਿਆ, ਜਿੱਥੇ 7.5 ਕੁਇੰਟਲ ਚਿੱਟਾ ਪਾਊਡਰ ਤੇ 70 ਲੱਖ ਨਸ਼ੇ ਦੀ ਗੋਲੀ ਬਰਾਮਦ ਹੋਈ ਆ। ਉਹ ਖਬਰ ਦੇ ਉੱਤੇ ਮਿੱਟੀ ਪਾ ਦਿੱਤੀ। ਜਿੰਨਾ ਨਸ਼ਾ ਪੰਜਾਬ 'ਚ ਆ ਰਿਹਾ ਆ, ਉਹ ਹਿਮਾਚਲ ਦੇ ਬੱਦੀ, ਬਰੋਟੀਵਾਲ ਤੇ ਨਾਲਾਗੜ੍ਹ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਫਾਰਮਾਸਿਊਟੀਕਲ ਦੀ ਇੰਡਸਟਰੀ ਆ, ਉੱਥੋਂ ਨਸ਼ਾ ਬਣਾ ਕੇ ਪੰਜਾਬ ਦੇ ਵਿੱਚ ਸੁੱਟਿਆ ਜਾ ਰਿਹਾ ਆ। ਜਿਹੜਾ ਦਵਾਈਆਂ ਬਣਾਉਣ ਵਾਲੀ ਕੰਪਨੀ ਨੇ ਬਾਈ ਪ੍ਰੋਡਕਟ ਜਿਹੜਾ ਤਬਾਹ ਕਰਨਾ ਹੁੰਦਾ ਆ, ਉਹਦੇ ਤੇ ਮੋਰਫੀਨ ਪਾ ਕੇ ਤੁਹਾਡੇ ਨੌਜਵਾਨਾਂ ਨੂੰ ਨਸ਼ਾ ਇੱਥੇ ਦਿੱਤਾ ਜਾ ਰਿਹਾ ਆ। ਤੇ ਜਿੱਦਣ ਉਹ ਡੋਜ਼ ਤੇਜ਼ ਆਉਂਦੀ ਆ, ਇੱਕੋ ਲਖਤ ਦੇ ਦਰਜਨਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਨਸ਼ੇ ਦੀ ਭੇਟ ਚੜ੍ਹਦੇ ਆ। ਤੇ ਕਿਸੇ ਖਿੱਤੇ ਨੂੰ, ਕਿਸੇ ਕੌਮ ਨੂੰ ਨਸ਼ੇ ਦਾ ਨਿਸ਼ਾਨਾ ਉਦੋਂ ਬਣਾਇਆ ਜਾਂਦਾ ਆ ਜਦੋਂ ਇਲਾਕਾ ਖਾਲੀ ਕਰਾਉਣਾ ਹੋਵੇ। ਜਦੋਂ ਕੌਮ ਜੰਗ ਦੇ ਮੈਦਾਨ 'ਚ ਨਹੀਂ ਹਾਰਦੀ, ਤਾਂ ਉਹਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਨਾਲ ਮਾਰਿਆ ਜਾਂਦਾ ਆ। ਇਹ ਰੌਲਾ ਪਾਉਂਦੇ ਆ ਕਿ ਨਸ਼ਾ ਬਾਰਡਰ ਤੋਂ ਆਉਂਦਾ ਆ। ਆਹ ਸਾਰੇ ਪਿੰਡ ਬਾਰਡਰ ਵਾਲੇ ਆ, ਕਿੰਨਾ ਕੁ ਨਸ਼ਾ ਬਾਰਡਰ ਵਾਲਾ ਇੱਥੇ ਆਉਂਦਾ ਆ? ਜਿੰਨਾ ਨਸ਼ਾ ਪੰਜਾਬ 'ਚ ਆ ਰਿਹਾ ਆ, ਉਹ ਹਿਮਾਚਲ ਦੇ ਬੱਦੀ, ਬਰੋਟੀਵਾਲ ਤੇ ਨਾਲਾਗੜ੍ਹ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਫਾਰਮਾਸਿਊਟੀਕਲ ਦੀ ਇੰਡਸਟਰੀ ਆ, ਉੱਥੋਂ ਨਸ਼ਾ ਬਣਾ ਕੇ ਪੰਜਾਬ ਦੇ ਵਿੱਚ ਸੁੱਟਿਆ ਜਾ ਰਿਹਾ ਆ। ਜਿਹੜਾ ਦਵਾਈਆਂ ਬਣਾਉਣ ਵਾਲੀ ਕੰਪਨੀ ਨੇ ਬਾਈ ਪ੍ਰੋਡਕਟ ਜਿਹੜਾ ਤਬਾਹ ਕਰਨਾ ਹੁੰਦਾ ਆ, ਉਹਦੇ ਤੇ ਮੋਰਫੀਨ ਪਾ ਕੇ ਤੁਹਾਡੇ ਨੌਜਵਾਨਾਂ ਨੂੰ ਨਸ਼ਾ ਇੱਥੇ ਦਿੱਤਾ ਜਾ ਰਿਹਾ ਆ, ਜਿਹਦੀ ਕੀਮਤ, ਇੱਕ ਗੋਲੀ ਦੀ ਕੀਮਤ 10 ਪੈਸੇ ਆ। ਜਿੱਦਣ ਉਹ ਡੋਜ਼ ਤੇਜ਼ ਆਉਂਦੀ ਆ, ਇੱਕੋ ਲਖਤ ਦੇ ਦਰਜਨਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਨਸ਼ੇ ਦੀ ਭੇਟ ਚੜ੍ਹਦੇ ਆ। ਦਿਨੀਂ ਪੰਜਾਬ ਦੀ ਐਸਟੀਐਫ ਨੇ ਹਿਮਾਚਲ ਦੇ ਬੱਦੀ ਦੇ ਵਿੱਚ ਇੱਕ ਫੈਕਟਰੀ 'ਚ ਛਾਪਾ ਮਾਰਿਆ, ਜਿੱਥੇ 7.5 ਕੁਇੰਟਲ ਚਿੱਟਾ ਪਾਊਡਰ ਤੇ 70 ਲੱਖ ਨਸ਼ੇ ਦੀ ਗੋਲੀ ਬਰਾਮਦ ਹੋਈ ਆ। ਉਹ ਖਬਰ ਦੇ ਉੱਤੇ ਮਿੱਟੀ ਪਾਤੀ, ਕਿਸੇ ਚੈਨਲ ਤੇ ਖਬਰ ਨਹੀਂ ਆਈ। ਇਹ ਰੌਲਾ ਪਾਉਂਦੇ ਆ ਕਿ ਨਸ਼ਾ ਬਾਰਡਰ ਤੋਂ ਆਉਂਦਾ ਆ। ਆਹ ਸਾਰੇ ਪਿੰਡ ਬਾਰਡਰ ਵਾਲੇ ਆ, ਕਿੰਨਾ ਕੁ ਨਸ਼ਾ ਬਾਰਡਰ ਵਾਲਾ ਇੱਥੇ ਆਉਂਦਾ ਆ? ਜਿੰਨਾ ਨਸ਼ਾ ਪੰਜਾਬ 'ਚ ਆ ਰਿਹਾ ਆ, ਉਹ ਹਿਮਾਚਲ ਦੇ ਬੱਦੀ, ਬਰੋਟੀਵਾਲ ਤੇ ਨਾਲਾਗੜ੍ਹ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਫਾਰਮਾਸਿਊਟੀਕਲ ਦੀ ਇੰਡਸਟਰੀ ਆ, ਉੱਥੋਂ ਨਸ਼ਾ ਬਣਾ ਕੇ ਪੰਜਾਬ ਦੇ ਵਿੱਚ ਸੁੱਟਿਆ ਜਾ ਰਿਹਾ ਆ। ਜਿਹੜਾ ਦਵਾਈਆਂ ਬਣਾਉਣ ਵਾਲੀ ਕੰਪਨੀ ਨੇ ਬਾਈ ਪ੍ਰੋਡਕਟ ਜਿਹੜਾ ਤਬਾਹ ਕਰਨਾ ਹੁੰਦਾ ਆ, ਉਹਦੇ ਤੇ ਮੋਰਫੀਨ ਪਾ ਕੇ ਤੁਹਾਡੇ ਨੌਜਵਾਨਾਂ ਨੂੰ ਨਸ਼ਾ ਇੱਥੇ ਦਿੱਤਾ ਜਾ ਰਿਹਾ ਆ, ਜਿਹਦੀ ਕੀਮਤ, ਇੱਕ ਗੋਲੀ ਦੀ ਕੀਮਤ 10 ਪੈਸੇ ਆ, ਜਿਹੜੀ 500 ਦੀ ਵਿਕਦੀ ਸੀ, ਤੇ ਨਵੀਂ ਜਿਹੜੀ ਝਾੜੂ ਦੀ ਸਰਕਾਰ ਨੇ ਉਹ ਗੋਲੀ ਦੀ ਕੀਮਤ 200 ਰੁਪਈਆ ਕਰਤੀ ਆ। ਤੇ ਜਿੱਦਣ ਉਹ ਡੋਜ਼ ਤੇਜ਼ ਆਉਂਦੀ ਆ, ਇੱਕੋ ਲਖਤ ਦੇ ਦਰਜਨਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਨਸ਼ੇ ਦੀ ਭੇਟ ਚੜ੍ਹਦੇ ਆ। ਤੇ ਕਿਸੇ ਖਿੱਤੇ ਨੂੰ, ਕਿਸੇ ਕੌਮ ਨੂੰ ਨਸ਼ੇ ਦਾ ਨਿਸ਼ਾਨਾ ਉਦੋਂ ਬਣਾਇਆ ਜਾਂਦਾ ਆ ਜਦੋਂ ਇਲਾਕਾ ਖਾਲੀ ਕਰਾਉਣਾ ਹੋਵੇ। ਜਦੋਂ ਕੌਮ ਜੰਗ ਦੇ ਮੈਦਾਨ 'ਚ ਨਹੀਂ ਹਾਰਦੀ, ਤਾਂ ਉਹਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਨਾਲ ਮਾਰਿਆ ਜਾਂਦਾ ਆ। ਤੁਸੀਂ ਜਿਹਦੀ ਧਰਤੀ ਦੇ ਮਾਲਕ ਜੇ, ਦੁਨੀਆ ਦੇ ਵਿੱਚ ਪੰਜਾਬ ਦੇ ਮੁਕਾਬਲੇ ਸਿਰਫ ਇੱਕ ਡੋਨਬਾਸ ਦਾ ਏਰੀਆ ਆ, ਜਿੱਥੇ ਰੂਸ ਨੇ ਅੱਜ ਐਲਾਨੀਆ ਯੂਕਰੇਨ ਤੇ ਹਮਲਾ ਕੀਤਾ ਉਸ ਇਲਾਕੇ ਤੇ ਕਬਜ਼ਾ ਕਰਨ ਲਈ। ਤੇ ਦੂਜੀ ਧਰਤੀ ਜਿੱਥੇ ਨਾ ਹੜ੍ਹਾਂ ਦੀ ਮਾਰ ਆ, ਨਾ ਸੋਕੇ ਦੀ ਮਾਰ ਆ, ਉਹ ਪੰਜਾਬ ਦੀ ਧਰਤੀ ਆ, ਜਿਹੜੀ ਸਾਲ ਦੇ ਵਿੱਚ 3 ਲੱਖ ਟਨ ਦਾਣੇ ਪੈਦਾ ਕਰਦੀ ਆ। ਇਹਨਾਂ ਦੀ ਨਿਗਾਹ ਤੁਹਾਡੀ ਧਰਤੀ ਤੇ ਆ, ਇਹਨਾਂ ਦੀ ਨਿਗਾਹ ਇਸ ਧਰਤੀ ਤੇ ਵਸਦੇ ਸਿੱਖਾਂ ਤੇ ਆ, ਇਹਨਾਂ ਦੀ ਨਿਗਾਹ ਇਸ ਧਰਤੀ ਤੇ ਜਿਹੜੇ ਵਗਦੇ ਦਰਿਆਵਾਂ ਤੇ ਆ। ਆਹ ਤੁਹਾਡੇ ਤੋਂ ਹਰੀਕੇ ਬਹੁਤਾ ਦੂਰ ਨਹੀਂ, ਇੱਥੋਂ ਨਹਿਰਾਂ ਬੰਨ੍ਹ ਕੇ ਤੇ ਸਾਰਾ ਪਾਣੀ ਰਾਜਸਥਾਨ ਨੂੰ ਜਾ ਰਿਹਾ ਆ। ਕੋਈ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਮੈਨੀਫੈਸਟੋ 'ਚ ਕਦੀ ਪੰਜਾਬ ਦੀ ਗੱਲ ਨਹੀਂ ਕੀਤੀ। ਸਾਰੇ ਪਿੰਡ ਬਾਰਡਰ ਵਾਲੇ ਆ, ਕਿੰਨਾ ਕੁ ਨਸ਼ਾ ਬਾਰਡਰ ਵਾਲਾ ਇੱਥੇ ਆਉਂਦਾ ਆ? ਜਿੰਨਾ ਨਸ਼ਾ ਪੰਜਾਬ 'ਚ ਆ ਰਿਹਾ ਆ, ਉਹ ਹਿਮਾਚਲ ਦੇ ਬੱਦੀ, ਬਰੋਟੀਵਾਲ ਤੇ ਨਾਲਾਗੜ੍ਹ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਫਾਰਮਾਸਿਊਟੀਕਲ ਦੀ ਇੰਡਸਟਰੀ ਆ, ਉੱਥੋਂ ਨਸ਼ਾ ਬਣਾ ਕੇ ਪੰਜਾਬ ਦੇ ਵਿੱਚ ਸੁੱਟਿਆ ਜਾ ਰਿਹਾ ਆ। ਜਿਹੜਾ ਦਵਾਈਆਂ ਬਣਾਉਣ ਵਾਲੀ ਕੰਪਨੀ ਨੇ ਬਾਈ ਪ੍ਰੋਡਕਟ ਜਿਹੜਾ ਤਬਾਹ ਕਰਨਾ ਹੁੰਦਾ ਆ, ਉਹਦੇ ਤੇ ਮੋਰਫੀਨ ਪਾ ਕੇ ਤੁਹਾਡੇ ਨੌਜਵਾਨਾਂ ਨੂੰ ਨਸ਼ਾ ਇੱਥੇ ਦਿੱਤਾ ਜਾ ਰਿਹਾ ਆ, ਜਿਹਦੀ ਕੀਮਤ, ਇੱਕ ਗੋਲੀ ਦੀ ਕੀਮਤ 10 ਪੈਸੇ ਆ। ਜਿੱਦਣ ਉਹ ਡੋਜ਼ ਤੇਜ਼